ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੀਵੀ ਦੇਸ਼ ਪੰਜਾਬ, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਚੰਦੂਮਾਜਰਾ ਸਾਹਿਬ ਨੇ ਬਿਆਨ ਦਿੱਤਾ, ਆਪਾਂ ਕੱਲ ਵੀ ਚਰਚਾ ਕੀਤੀ ਸੀਗੀ ਜਦੋਂ akalidal ਨੇ ਪ੍ਰੈਸ ਕਾਨਫਰੰਸ ਕੀਤੀ, ਇਹ ਮਾਮਲਾ ਹੁਣ ਵੱਡਾ ਹੀ ਹੁੰਦਾ ਜਾਂਦਾ। ਚੰਦੂਮਾਜਰਾ ਸਾਹਿਬ ਆਪਣੇ ਆਪ 'ਚ ਇੱਕ ਸੰਸਥਾ ਵਾ ਰਾਜਨੀਤੀ ਦੀ, ਸੋਚ ਸਮਝ ਕੇ ਬੋਲਣਾ ਜਾਂ ਸ਼ਬਦਾਂ ਦੀ ਚੋਣ ਕਰਨੀ ਉਹਨਾਂ ਤੋਂ ਬਿਹਤਰ ਕੋਈ ਨਹੀਂ ਜਾਣਦਾ, ਪਰ ਜਿਹੜੀ ਗੱਲ ਉਹ ਕਹਿ ਗਏ ਤਰਤੀਬ ਸਿਰ, ਉਹ ਹੁਣ ਜਿਹੜਾ ਪੰਜ ਮੈਂਬਰੀ ਕਮੇਟੀ ਜਾਂ ਕਹਿ ਲਈਏ ਪੁਨਰ ਸੁਰਜੀਤ ਹੋਏ akalidal ਵਾਸਤੇ ਇੱਕ ਸਪਸ਼ਟੀਕਰਨ ਦਾ ਮੁੱਦਾ ਬਣਿਆ ਪਿਆ ਵੀ ਇਹਨਾਂ ਨੂੰ ਬਾਰ-ਬਾਰ ਉਹਦੇ ਉੱਤੇ ਸਪਸ਼ਟੀਕਰਨ ਦੇਣਾ ਪੈ ਰਿਹਾ। ਕਿਵੇਂ ਕਹਿੰਦੇ ਵੇਖਦੇ ਹੋ ਵੀ ਚੰਦੂਮਾਜਰਾ ਸਾਹਿਬ ਨੇ ਥਾਲ ਸਜਾ ਕੇ ਕਿਉਂ ਦੇ ਦਿੱਤਾ ਉਹਨਾਂ ਨੂੰ?
ਚੰਦੂਮਾਜਰਾ ਸਾਹਿਬ ਦੀ ਦੋਗਲੀ ਪਾਲਿਸੀ ਜਿਹੜੀ ਹੈ ਨਾ, ਉਹ ਗੜਬੜ ਕਰ ਰਹੀ ਹੈ। ਉਹ ਦੋ ਬੇੜੀਆਂ 'ਚ ਹਮੇਸ਼ਾ ਹੀ ਪੈਰ ਰੱਖਦੇ ਹੁੰਦੇ। ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਸੀ, ਉਦੋਂ ਵੀ ਇਹਨਾਂ ਆਪਣੇ ਮੁੰਡੇ ਦੇ ਵਿਆਹ ਤੇ ਬਾਦਲ ਨੂੰ ਸਪੈਸ਼ਲ ਸੱਦ ਕੇ ਵੀ ਤੁਹਾਡੇ ਪੋਤਰੇ ਦਾ ਵਿਆਹ ਤੁਸੀਂ ਜ਼ਰੂਰ ਆਉਣਾ ਜੀ, ਤੇ ਉਹਦੇ 'ਚ ਛਾਲ ਮਾਰ ਗਏ ਸੀ। ਉਹਨਾਂ ਦੀ ਹਮੇਸ਼ਾ ਹੀ ਦੋਗਲੀ ਪਾਲਿਸੀ ਰਹੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਅੱਜ ਨਹੀਂ ਰਹੀ, ਕਿਉਂਕਿ ਉਹ ਜਿਸ ਪਾਸਿਓਂ ਆਏ ਉੱਥੇ ਵੀ ਇਹੋ ਕੁਝ ਹੁੰਦਾ ਰਿਹਾ। ਹੁਣ ਉਹਨਾਂ ਨੇ ਇੰਨੀ ਗੱਲ, ਪਹਿਲੀ ਗੱਲ ਕਹਿਣ ਦੀ ਲੋੜ ਕੀ ਸੀ? ਗੱਲ ਤੇ ਸੰਤ ਧਿਆਨ ਸਿੰਘ ਲੌਂਗੋਵਾਲ ਨੂੰ ਸ਼ਰਧਾਂਜਲੀ ਭੇਟ ਕਰਨ ਦੀ ਸੀ। ਇਹ ਗੱਲ ਕਿੱਥੋਂ ਆ ਗਈ ਵੀ ਫਲਾਣਾ ਮਿਲਿਆ ਜੀ, ਢੀਂਗੜਾ ਮਿਲਿਆ ਜੀ, ਔਂਕੜਾ ਮਿਲਿਆ ਜੀ, ਜੇ ਮਿਲਿਆ ਜੀ।
ਬਿਲਕੁਲ।
ਜੇ ਕਈ ਗੱਲ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ, ਜਿਹਦੇ ਵਿੱਚ ਤਖਤ ਸ੍ਰੀ ਦਮਦਮਾ ਦੇ ਜਥੇਦਾਰ ਵਜੋਂ gainiharpreetsingh ਹਾਜ਼ਰ ਹੁੰਦੇ ਨੇ। ਦਸ ਦਸੰਬਰ ਦੋ ਹਜ਼ਾਰ ਚੌਵੀ ਤੱਕ ਪੂਰੀ ਤਰ੍ਹਾਂ ਸਧਾਰਨ ਭੰਗ ਕਰ ਦਿੱਤੀ ਜਾਂਦੀ ਹੈ। ਵੈਸੇ ਤਾਂ ਦੋ ਨੂੰ ਲਿਖ ਕੇ ਦਿੱਤਾ ਸੀ ਇਹਨਾਂ ਨੇ, ਲੇਕਿਨ ਦਸ ਦਸੰਬਰ ਤੱਕ ਇਹਨਾਂ ਪੂਰੀ ਤਰ੍ਹਾਂ ਭੋਗ ਪਾਤਾ ਸੀ ਵੀ ਨਹੀਂ, ਅਸੀਂ ਅਕਾਲ ਤਖਤ ਨੂੰ ਸਮਰਪਿਤ, ਉਹਦੇ ਹੁਕਮ ਨੂੰ ਸਮਰਪਿਤ। ਤੇ ਦਸ ਫਰਵਰੀ ਦੋ ਹਜ਼ਾਰ ਪੰਜੀ ਨੂੰ gainiharpreetsingh ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਸੀ। ਇਹ ਆ ਸਾਡੀ akalidal ਦੀ ਕਰਤੂਤ, ਪੰਜਾਬੀ ਚ ਮੈਂ ਕਹਾਂ। ਸਿਰਫ ਮੈਂ ਫਿਰ ਕਹਿੰਦਾ, ਜਦੋਂ ਜਦੋਂ ਵੀ ਅਕਾਲੀ ਲੀਡਰਾਂ ਦੇ ਖਿਲਾਫ ਕੋਈ ਵਰਡਿਕਟ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਆਇਆ, ਉਦੋਂ ਉਦੋਂ ਜਥੇਦਾਰਾਂ ਦੀ ਛੁੱਟੀ ਹੁੰਦੀ ਰਹੀ। ਇਤਿਹਾਸ ਫਰੋਲ ਕੇ ਵੇਖ ਲਓ ਤੁਸੀਂ। ਇਹਦਾ ਮਤਲਬ ਬਾਕੀ ਜੋ ਮਰਜ਼ੀ ਕਿਸੇ ਨੂੰ ਗਾਲਾਂ ਕੱਢ ਦੇਣ ਜਾਂ ਕਿਸੇ ਨੂੰ ਤਨਖਾਹ ਲਾ ਦੇਣ, ਜੋ ਮਰਜ਼ੀ ਕਰ ਦੇਣ, ਜੇ ਅਕਾਲੀਆਂ ਨੂੰ ਲਾਤੀ ਤੇ ਫਿਰ ਜਥੇਦਾਰਾਂ ਦੀ ਖੈਰ ਨਹੀਂ।
ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਇਹਦਾ ਵਿਧਾਨ ਬਣਨਾ ਚਾਹੀਦਾ ਵਾ ਕਿ ਇਹਦੀ ਸੇਵਾ ਮੁਕਤੀ, ਇਹਦੀ ਨਿਯੁਕਤੀ, ਇਹਦੀ ਜਿਹੜੀ ਆ ਬਕਾਇਦਾ ਤੌਰ ਤੇ ਜਿਹੜੀ ਆ ਸੇਵਾ ਫਲ, ਇਹਦਾ ਸਭ ਕੁਝ ਸਿਧਾਂਤ ਬਣ ਜੇ। ਇਸੇ ਕਿ ਵਿਧਾਨ ਦੀ ਗੱਲ ਕੀਤੀ ਜਾ ਰਹੀ
ਜੀ,
ਜਿਹੜੀ ਹਜਮ ਨਹੀਂ ਹੋ ਰਹੀ ਕਮੇਟੀ ਨੂੰ ਵੀ ਜੇ ਵਿਧਾਨ ਬਣ ਗਿਆ ਤੇ ਫਿਰ ਜਥੇਦਾਰ ਦਾ ਕੰਟਰੋਲ ਸਾਡੇ ਕੋਲ ਨਹੀਂ ਰਹਿਣਾ। ਅੱਗੇ ਵੇਖੋ, ਅੱਠ ਜਾਂ ਅਠਾਰਾਂ ਮਈ ਇਹਦੇ ਦਰਮਿਆਨ ਢੀਂਡਸਾ ਸਾਹਿਬ ਨਾਲ gainiharpreetsingh ਦੀ ਮੁਲਾਕਾਤ ਹੁੰਦੀ ਉਹਨਾਂ ਦੇ ਘਰ ਜਾ ਕੇ। ਇਹ ਜਥੇਦਾਰ ਨਹੀਂ ਹੈਗੇ, ਇੱਕ ਸਧਾਰਨ ਵਿਅਕਤੀ ਹੈ। ਗਿਆਨੀ ਕੇਵਲ ਸਿੰਘ ਹੋਰੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਸੀ ਜਥੇਦਾਰ ਸੀਗੇ, ਉਹਨਾਂ ਦੀ ਨੂੰਹ ਸੁਸਾਈਡ ਕਰ ਲੈਂਦੀ ਹੈ ਤੇ ਇੱਕ ਮੁਕੱਦਮਾ ਦਰਜ ਹੋ ਜਾਂਦਾ ਇਹਨਾਂ ਦੇ ਬੇਟੇ ਤੇ ਵੀ, ਇਹਨਾਂ ਦੇ ਵੀ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਵਿੱਚ ਮੁੱਖ ਮੰਤਰੀ ਹੁੰਦੇ ਤੇ ਕਹਿੰਦੇ ਗਿਆਨੀ ਜੀ ਹੁਣ ਤੇ ਅਸਤੀਫਾ ਦੇਣਾ ਪਊ ਤੇ ਪੇਸ਼ ਹੋਣਾ ਪਊ ਅਦਾਲਤ 'ਚ। ਇਹ ਫਿਰ ਅਸਤੀਫਾ ਦੇ ਕੇ ਪੇਸ਼ ਹੁੰਦੇ ਆ, ਜੇਲ੍ਹ ਚਲੇ ਜਾਂਦੇ ਆ। ਕਿ ਜੇਲ੍ਹ ਜਾ ਸਕਦਾ ਜਥੇਦਾਰ ਦੇ ਬਾਅਦ ਦੇ ਵਿੱਚ, ਤੇ ਕੀ ਗੱਲ ਹੈ ਜਥੇਦਾਰ ਢੀਂਡਸਾ ਦੇ ਘਰ ਨਹੀਂ ਜਾ ਸਕਦੇ? ਭਾਈ ਰਣਜੀਤ ਸਿੰਘ ਜਿਹੜੇ ਉਹ ਕਿਸੇ ਦੇ ਘਰ ਨਹੀਂ ਜਾਂਦੇ ਅੱਜ ਕੱਲ੍ਹ? ਭਾਈ ਇਨਸਾਨ ਨੇ ਉਹ।
ਪਰ ਪੱਟੀ ਸਾਹਿਬ, ਸਵਾਲ ਇਹ ਹੈ ਨਾ, ਜਿਹੜਾ ਚੀਮਾ ਸਾਹਿਬ ਹੋਣੀ ਜਾਂ ਜਿਹੜਾ akalidal ਉਠਾ ਰਿਹਾ, ਉਹ ਏਦਾਂ ਦੀ ਕ੍ਰੋਨੋਲੋਜੀ ਬਣਾ ਰਹੇ ਆ ਵੀ ਜਿੱਦਾਂ ਇਹ ਮੌਜੂਦਾ ਜਥੇਦਾਰ ਸੀ, ਉੱਥੇ ਬੈਠ ਕੇ ਰਣਨੀਤੀ ਬਣਾਈ ਗਈ ਤੇ ਉਸ ਤੋਂ ਬਾਅਦ ਆ ਜਿਹੜਾ akalidal ਹੋਂਦ ਚ ਆਇਆ ਗਿਆਰਾਂ ਅਗਸਤ ਨੂੰ।
ਮੈਂ ਕੀ ਮੈਂ ਕੀ ਦੱਸ ਰਿਹਾ ਤੁਹਾਨੂੰ ਜੀ, ਮੈਂ ਫਾਰਸੀ ਨਹੀਂ ਬੋਲ ਰਿਹਾ, ਮੈਂ ਸਹੀ ਕਹਿ ਰਿਹਾ ਵੀ ਅਦੇ ਤੋਂ ਮਿਲੇ ਉਹਨਾਂ ਜਾ ਕੇ, ਤੁਹਾਨੂੰ ਡੇਟਾ ਦੇ ਰਿਹਾ ਮੈਂ।
ਹੂੰ
ਉਹ ਜੋ ਮਰਜ਼ੀ ਬਣਾਈ ਜਾਣ, ਉਹਨਾਂ ਦਾ ਕੰਮ ਆ। ਜੇ ਜੇ ਦੋ ਤਿੰਨ ਬੰਦੇ ਹੈਗੇ ਨਾ ਸੁਖਬੀਰ ਸਿੰਘ ਬਾਦਲ ਦਾ ਰਹਿੰਦਾ ਖੁੰਦਾ ਵੀ ਭੱਠਾ ਬਹਾ ਦੇਣਗੇ। ਅੱਜ ਦੋਵਾਂ ਅਕਾਲੀ ਦਲਾਂ ਦੇ ਲੀਡਰਾਂ ਨੂੰ ਇੱਕ ਸਾਡੀ ਬੇਨਤੀ ਹੈ ਵੀ ਤੁਸੀਂ ਆਪਣੀ ਆਪਣੀ ਗੱਲ ਕਰੋ ਵੀ ਤੁਸੀਂ ਕੌਮ ਵਾਸਤੇ, ਪੰਜਾਬ ਵਾਸਤੇ, ਦੇਸ਼ ਵਾਸਤੇ ਕੀ ਕਰ ਸਕਦੇ। ਜੇ ਏਦਾਂ ਤੁਸੀਂ ਆਪਸ ਵਿੱਚ ਭਿੜਦੇ ਰਹੇ ਤੇ ਫਿਰ ਠੀਕ ਕਿਹਾ ਸੀਗਾ ਅਕਾਲੀਓ ਇੱਕ ਹੋ ਜਾਓ, ਇਹ ਨਾ ਹੋਵੇ ਵੀ ਪੰਜਾਬ ਦੀ ਵਿਰਾਸਤ ਦਾ ਇੰਤਕਾਲ ਕੋਈ ਹੋਰ ਆਪਣੇ ਨਾਲ ਕਰਾ ਜੇ।
ਆ ਸੁਨੀਲ ਜਾਖੜ ਉਹਨਾਂ ਨੇ ਬਕਾਇਦਾ ਟਵੀਟ ਵੀ ਕੀਤਾ ਸੀ, ਇਹ ਗੱਲ ਕਹੀ ਵੀ ਸੀ, ਟਵੀਟ ਵੀ ਕੀਤਾ ਸੀ।
ਤੇ ਮੈਂ ਹੀ ਮੈਂ ਗੱਲ ਕਹਿੰਦੇ ਵੀ ਇੱਕ ਹੋ ਜਾਓ, ਆਪੋ ਆਪਣਾ ਕੰਮ ਕਰੋ, ਚੁੱਪ ਕਰਕੇ ਕਰੀ ਜਾਓ, ਉਹ ਆਪਣਾ ਕਰਨ, ਉਹ ਆਪਣਾ ਕਰਨ, ਦੂਸ਼ਣਬਾਜ਼ੀ ਤੁਸੀਂ ਦੂਜੀਆਂ ਪਾਰਟੀ ਦੀ ਕਰੀ, ਤੁਸੀਂ ਆਪਸ ਵਿੱਚ ਕਰੀ ਜਾਂਦੇ ਹੋ। ਹੁਣ ਅਠਾਈ ਮਈ ਨੂੰ ਸੁਖਦੇਵ ਸਿੰਘ ਢੀਂਡਸਾ ਦੀ ਡੈਥ ਹੋ ਜਾਂਦੀ ਹੈ। ਅਠਾਰਾਂ ਮਾਰਚ ਨੂੰ ਬਕਾਇਦਾ ਤੌਰ ਤੇ ਪੰਜ ਮੈਂਬਰੀ ਕਮੇਟੀ ਆਪਣੀ ਅਕਾਲ ਤਖਤ ਦੇ ਕਹਿਣ ਦੇ ਉੱਤੇ ਭਰਤੀ ਸ਼ੁਰੂ ਕਰ ਦਿੰਦੀ ਹੈ। ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ। ਦਸ ਜੁਲਾਈ ਨੂੰ ਭਰਤੀ ਮੁਕੰਮਲ ਕੀਤੀ ਜਾਂਦੀ ਹੈ ਤੇ ਪੰਦਰਾਂ ਲੱਖ ਦੀ ਭਰਤੀ ਹੁੰਦੀ ਤੇ ਗਿਆਰਾਂ ਅਗਸਤ ਨੂੰ ਪ੍ਰਧਾਨ ਦੀ ਚੋਣ ਕੀਤੀ ਜਾਂਦੀ, ਜਿਸ 'ਚ ਪੰਜ ਸੌ ਦੇ ਕਰੀਬ ਡੈਲੀਗੇਟ ਭਾਗ ਲੈਂਦੇ ਆ।
ਹੂੰ
ਚਲੋ ਇਹ ਤੇ ਪ੍ਰਕਿਰਿਆ ਮੁੱਕ ਗਈ ਸੀ, ਡੇਟਾਂ ਦੇਤੀਆਂ ਨਾ ਚੀਮੇ ਹੋਰਾਂ ਨੂੰ, ਜਾ ਕੇ ਚੈੱਕ ਕਰ ਲੈਣ ਕੀ ਉਹ ਜਥੇਦਾਰ ਸੀ, ਤੇ ਜੇ ਝੂਠ ਬੋਲਿਆ ਵਾ ਤੇ ਫਿਰ ਉਹਦੀ ਮਾਫੀ ਮੰਗਣ, ਨਹੀਂ ਤੇ ਲੋਕ ਫਿਰ ਜਵਾਬ ਦੇਣਗੇ ਇਲੈਕਸ਼ਨ ਦੇ ਵਿੱਚ। ਇਲੈਕਸ਼ਨ ਆ ਰਹੀ, ਜਲਦੀ ਆ ਰਹੀ ਹੈ। ਲੋਕਾਂ ਨੂੰ ਗੁੰਮਰਾਹ ਕਰਨ ਦੀ ਕਿਉਂ ਕੋਸ਼ਿਸ਼, ਕਿਉਂ ਇੰਨੇ ਘਬਰਾਏ ਪਏ ਹੋ ਤੁਸੀਂ ਇਹਨਾਂ ਕੋਲ? ਚੰਦੂਮਾਜਰਾ ਸਾਹਿਬ ਦੀ ਦੋਗਲੀ ਨੀਤੀ ਜਿਹੜੀ ਆ ਉਹਦੇ ਤੋਂ ਬਾਕੀ ਮੈਂਬਰ ਵੀ ਖਫਾ ਨੇ।
ਹੂੰ
ਬੀਬੀ ਸਤਵੰਤ ਕੌਰ ਵੀ ਖਫਾ ਵੀ ਮੇਰਾ ਨਾਂ ਤੇ ਮੇਰੀ ਫੋਟੋ ਦੀ ਵਰਤੋਂ ਕਿਉਂ ਕੀਤੀ ਗਈ ਉਹਦੇ ਵਿੱਚ, ਕਿਉਂਕਿ ਜਿਹੜੀ ਮੇਰੇ
ਹਾਂ ਭੱਟੀ ਸਾਹਿਬ, ਇਹ ਇਹ ਵੀ ਇੱਕ ਮੁੱਦਾ ਜਿਹੜਾ ਇਸ ਵੇਲੇ ਭਖਿਆ ਪਿਆ ਵੀ ਬੀਬੀ ਜੀ ਇਹ ਕਹਿ ਰਹੇ ਆ ਵੀ ਮੇਰੀ ਫੋਟੋ ਕਿਉਂ ਲਾਈ ਉੱਤੇ ਪੋਸਟਰ ਤੇ।
ਬਿਲਕੁਲ ਬਿਲਕੁਲ ਜਿਹੜੀ ਉਹਨਾਂ ਦੀ ਵਿਚਾਰਧਾਰਾ ਉਹ ਤੇ ਗੱਦਾਰ ਸਮਝਦੇ ਆ ਲੌਂਗੋਵਾਲ ਨੂੰ। ਦਮਦਮੀ ਟਕਸਾਲ ਜਿਹੜੀ ਆ ਉਹ ਲੌਂਗੋਵਾਲ ਨੂੰ ਗੱਦਾਰ ਸਮਝਦੀ ਹੈ, ਤੁਸੀਂ ਸ਼ਹੀਦ ਮੰਨਦੇ ਹੋ, ਚਲੋ ਆਪ ਆਪਣੀ ਆਈਡੀਓਲੋਜੀ ਮੰਨੀ ਜਾਓ।
ਹੂੰ।
ਤੇ ਜੇ ਬੀਬੀ ਜੀ ਦੀ ਫੋਟੋ ਲਈ ਤਾਂ ਮਤਲਬ ਸਹਿਮਤੀ, ਤੁਹਾਡੀ ਸਹਿਮਤੀ ਵਿਖਾਈ ਤੁਸੀਂ, ਇਸ ਕਰਕੇ ਉਹਨਾਂ ਗਿਆਨੀ ਜੀ ਕੋਲ ਰੋਸ ਕੀਤਾ ਆਪਣਾ। ਤੇ ਗਿਆਨੀ ਜੀ ਨੇ ਕਿਹਾ ਵੀ ਅਗਾਂਹ ਖਿਆਲ ਰੱਖਿਆ ਜਾਊਗਾ। ਮੈਂ ਇਹ ਗੱਲ ਕਹਿੰਦਾ ਵਾਂ, ਬੀਬੀ ਜੀ ਨੇ ਪਹਿਲੇ ਦਿਨ ਕਹਿ ਦਿੱਤਾ ਸੀਗਾ ਆਪਣੀ ਬਾਈਟ ਦੇ ਵਿੱਚ ਵੀ ਮੈਂ ਧਾਰਮਿਕ ਤੌਰ ਤੇ ਨਾ ਵਿਚਰ ਸਕਦੀ ਹਾਂ, ਮੈਂ ਇਹਨਾਂ ਦਾ ਰਾਜਨੀਤਿਕ ਤੌਰ ਤੇ ਬਿਲਕੁਲ ਨਹੀਂ ਵਿਚਰਨਾ, ਮੈਂ ਕਿਸੇ ਵੀ ਰਾਜਨੀਤਿਕ ਸਰਗਰਮੀ 'ਚ ਭਾਗ ਨਹੀਂ ਲਵਾਂਗੀ।
ਮੈਂ ਉਦੋਂ ਤੁਹਾਨੂੰ ਇਹ ਸਵਾਲ ਵੀ ਕੀਤਾ ਸੀਗਾ, ਮੈਂ ਕਿਹਾ ਬੀਬੀ ਜੀ ਗੈਰ ਹਾਜ਼ਰ ਆ, ਤੇ ਤੁਸੀਂ ਮੈਨੂੰ ਇਹੋ ਜਵਾਬ ਦਿੱਤਾ ਸੀਗਾ ਵੀ ਇਹ ਮੁੱਦਾ ਨਹੀਂ ਹੈਗਾ, ਵੀ ਬੀਬੀ ਨੇ ਪਹਿਲੇ ਦਿਨ ਹੀ ਕਿਹਾ ਹੋਇਆ।
ਪਹਿਲੇ ਦਿਨ ਕਿਹਾ ਉਹਨਾਂ ਨੇ। ਬੀਬੀ ਜੀ ਨੇ ਵੀ ਐਲਾਨ ਕੀਤਾ ਵੀ ਮੈਂ ਇਲੈਕਸ਼ਨ ਨਹੀਂ ਕੋਈ ਲੜਨੀ, ਮੈਂ ਕਿਸੇ ਪ੍ਰਕਾਰ ਦੀ ਕੋਈ ਇਲੈਕਸ਼ਨ ਨਹੀਂ ਲੜਨੀ। ਅੱਜ ਵੀ ਉਹ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਆ, ਉਹ ਨਾ ਤੇ sukhbirbadal ਦੇ ਖਿਲਾਫ ਬੋਲ ਸਕਦੀ ਆ ਤੇ ਨਾ ਧਾਮੀ ਦੇ ਖਿਲਾਫ ਬੋਲ ਸਕਦੀ। ਤੁਸੀਂ ਜੋ ਕਰਨਾ ਆਪਣਾ ਸਿਆਸਤ ਜਿਹੜੀ ਕਰਨੀ ਕਰੀ ਜਾਓ, ਤੇ ਬੀਬੀ ਨੂੰ ਵਿੱਚ ਤੁਸੀਂ ਨਾ ਘਸੀਟੋ। ਨਾਲੇ ਉਹ ਪੰਜ ਮੈਂਬਰੀ ਕਮੇਟੀ ਸੀਗੀ ਜਿਹਨੇ ਭਰਤੀ ਕੀਤੀ ਹੈ, ਜਿੰਨਾ ਜਥੇਦਾਰ ਜਿਹਨਾਂ ਡਿਊਟੀ ਲੱਗੀ ਸੀ ਪ੍ਰਧਾਨ ਚੁਣਨ ਦੀ, ਚੁਣਤਾ ਉਹਨਾਂ ਨੇ। ਹੁਣ ਤੇ ਜਥੇਦਾਰ ਸਾਹਿਬ ਨੂੰ ਚਾਹੀਦਾ ਵੀ ਬਿਨਾਂ ਕਿਸੇ ਦੇਰੀ ਤੋਂ ਬਕਾਇਦਾ ਤੌਰ ਤੇ ਆਪਣੀ ਜਿਹੜੀ ਆ ਆਰਗੇਨਾਈਜੇਸ਼ਨ, ਆਪਣੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਵਰਕਿੰਗ ਕਮੇਟੀ ਬਿਨਾਂ ਕਿਸੇ ਦੇਰੀ ਤੋਂ ਬਣਾ ਲੈਣ, ਜਿਹੋ ਜਿਹੀ ਮਰਜ਼ੀ ਬਣਾ ਲੈਣ, ਕੋਈ ਗੱਲ ਨਹੀਂ, ਤਾਂ ਕਿ ਇਹਨਾਂ ਦੇ ਉਹ ਲੀਡਰ ਸਹਾਈ ਹੋਣ।
ਹੂੰ
ਤੁਸੀਂ ਸੁਣੀ ਹੋਣੀ ਬਾਈਟ ਬਕਾਇਦਾ ਤੌਰ ਤੇ ਮਨਪ੍ਰੀਤ ਇਆਲੀ ਦੀ, ਉਹਨੇ ਵੀ ਉਧਰ ਕਹਿਤਾ ਵੀ ਸਾਡੀ ਡਿਊਟੀ ਖਤਮ ਹੋ ਗਈ ਹੁਣ ਇੱਥੇ।
ਬਿਲਕੁਲ।
ਪ੍ਰਧਾਨ ਦੀ ਡਿਊਟੀ ਬਣਦੀ ਆ ਕਿ ਉਹਨੇ ਕਿਸ ਤਰੀਕੇ ਨਾਲ ਆਪਣੀ ਪਾਰਟੀ ਚਲਾਉਣੀ ਹੈ, ਕਿੱਦਾਂ ਨਹੀਂ ਚਲਾਉਣੀ, ਕਿਹਨੂੰ ਕੋਈ ਜ਼ਿੰਮੇਵਾਰੀ ਸੌਂਪਣੀ ਆ। ਸਾਨੂੰ ਤੇ ਇਹ ਹੁਕਮ ਹੋਇਆ ਸੀ ਕਿ ਇਹ ਲੀਡਰਸ਼ਿਪ ਜਿਹੜੀ ਬੁੱਢੀ ਲੀਡਰਸ਼ਿਪ ਆ ਨਾ, ਇਹ ਆਪਣਾ ਨੈਤਿਕ ਤੌਰ ਤੇ ਅਧਿਕਾਰ ਗਵਾ ਚੁੱਕੀ ਹੈ, ਤਾਂ ਅਸੀਂ ਬਦਲਤੀ, ਅਸੀਂ ਪ੍ਰਧਾਨ ਨਵਾਂ ਦੇ ਦਿੱਤਾ।
ਚੀਮੇ ਹੋਰਾਂ ਨੇ ਪੂਰਾ ਜ਼ੋਰ ਲਾਇਆ ਸੀਗਾ। ਮੈਂ ਹੁਣ ਕਿਹਦੇ ਥਾਂ ਕਹਾਂ, ਕੱਲ੍ਹ ਨੂੰ ਮੈਂ ਕਿਸੇ ਦਾ ਨਾਂ ਲੈਣਾ ਵਾ। ਸੁਖਬੀਰ ਬਾਦਲ ਨੇ ਵੀ ਸੁਨੇਹੇ ਭੇਜੇ ਸੀ ਵੀ ਕਿਸੇ ਵੀ ਸੂਰਤ ਦੇ ਵਿੱਚ gainiharpreetsingh ਪ੍ਰਧਾਨ ਨਹੀਂ ਬਣਨਾ ਚਾਹੀਦਾ, ਲੇਕਿਨ ਮਜਬੂਰੀ ਬਣ ਗਈ ਸੀ, ਬਹੁਤ ਸੰਮਤੀ ਉਸ ਪਾਸੇ ਹੋ ਗਈ ਸੀ। ਅੱਜ ਤੁਸੀਂ ਬਕਾਇਦਾ ਤੌਰ ਤੇ ਨਾ ਵੀ ਉਹਦਾ ਸਾਥ ਦਿਓਗੇ ਨਾ, ਉਹਦੀ ਬਾਡੀ ਬਣ ਗਈ ਤੇ ਉਹ ਬਕਾਇਦਾ ਤੌਰ ਤੇ ਤੁਹਾਡੇ ਸਾਹਮਣੇ ਭਿੜੂਗਾ, ਕੋਈ ਗੱਲ ਉਹ ਸਮਰੱਥਾ ਰੱਖਦਾ, ਇੰਨੀ ਕੋ ਇੰਨੀ ਕੋ ਹਿੰਮਤ ਹੈਗੀ ਆ, ਲੋਕ ਸਾਥ ਦੇ ਰਹੇ ਨੇ।
ਹੂੰ
ਝੁੰਦਾ ਕਮੇਟੀ ਜਿਹੜੀ ਆ ਉਹ ਜਨਤਕ ਕੀਤੀ ਜਾਣੀ ਚਾਹੀਏ, ਜਿਹਦੇ ਵਿੱਚ ਬਕਾਇਦਾ ਤੌਰ ਤੇ ਇਹ ਲਿਖਿਆ ਗਿਆ ਸੀ, ਜਿਹੜੀ ਗੱਲ ਅਕਾਲ ਤਖਤ ਤੋਂ ਕਹੀ ਗਈ ਉਹੀ ਝੁੰਦਾ ਕਮੇਟੀ 'ਚ ਲਿਖੀ ਗਈ। ਇੱਕ ਸੌ ਹਲਕਿਆਂ ਦੇ ਵਿੱਚ ਗਏ, ਸਮਰਥਕਾਂ ਤੇ ਵਰਕਰਾਂ ਨੇ ਇਹ ਗੱਲ ਕੀਤੀ, ਬੁੱਢੀ ਲੀਡਰਸ਼ਿਪ ਬਿਲਕੁਲ ਨਿਕੰਮੀ ਹੋ ਗਈ, ਜਿਹਨਾਂ ਹੁਣ ਕੱਖ ਨਹੀਂ ਕੀਤਾ, ਨਾ ਪਾਰਟੀ ਵਾਸਤੇ ਕੀਤਾ, ਨਾ ਕੌਮ ਵਾਸਤੇ ਕੀਤਾ, ਨਾ ਪੰਜਾਬ ਵਾਸਤੇ ਕੀਤਾ, ਆਪਣੇ ਘਰ ਭਰੇ ਨੇ, ਇਹਨਾਂ ਨੂੰ ਕੁਛ ਨਹੀਂ ਕੀਤਾ, ਇਹਨਾਂ ਨੂੰ ਲਾਂਭੇ ਕਰੋ। ਉਹ ਅਕਾਲ ਤਖਤ ਤੇ ਕਰਤਾ। ਤੇ ਝੁੰਦਾ ਕਮੇਟੀ ਜਿਹੜੀ ਆ ਉਹਦੀ ਰਿਪੋਰਟ ਜਨਤਕ ਕਰਕੇ ਤੇ ਮੈਂ ਸਮਝਦਾ ਉਸੇ ਪੈਟਰਨ ਦੇ ਉੱਤੇ ਅਗਲੀ ਬੋਡੀ ਬਣਾਈ ਜਾਣੀ ਚਾਹੀਦੀ ਹੈ। ਇਹ ਨਹੀਂ ਫਿਰ ਤੁਸੀਂ ਬੁੱਢੇ ਠੇਲੇ ਜਿਹੜੇ ਬੈੱਡ ਤੇ ਪਏ ਚੁੱਕ ਕੇ ਫਿਰ ਚੁੱਕ ਲੈ ਆਓ ਤੁਸੀਂ ਇੱਥੇ। ਦੂਸਰੀ ਚੀਜ਼ gainiharpreetsingh ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਪੁਰਾਣੇ ਲੀਡਰ ਜਿਹੜੇ ਘਰਾਂ 'ਚ ਬੈਠੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਦੀ ਹੈ, ਵਧੀਆ ਵਾ।
ਜੀ,
ਕਿਉਂ? ਪਰਿਵਾਰ ਕੁਰਬਾਨੀ ਵਾਲੇ ਨੇ, ਉਹਨਾਂ ਨੇ ਅੱਜ ਨਹੀਂ, ਉਹਨਾਂ ਸ਼ੁਰੂ ਤੋਂ ਲੈ ਲਓ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਜਦੋਂ ਗੁਰਦੁਆਰਾ ਸੁਧਾਰ ਲੈ ਚੱਲੀ ਉਦੋਂ ਤੋਂ ਤੁਰੇ ਨੇ ਪਰਿਵਾਰ, akalidal ਤੁਰੇ ਨੇ, ਉਹਨਾਂ ਜੇਲ੍ਹਾਂ ਕੱਟੀਆਂ ਉਹਨਾਂ ਦੇ ਵੱਡ ਵਡੇਰਿਆਂ ਨੇ, ਉਹਨਾਂ ਨੇ ਜ਼ਮੀਨਾਂ ਕੁਰਕ ਕਰਾਈਆਂ ਆਪਣੀਆਂ ਨੇ, ਉਹਨਾਂ ਦੇ ਉਹਨਾਂ ਦੇ ਅੰਦਰ ਦਰਦ ਅੱਜ ਵੀ ਹੈਗਾ। ਅਸੀਂ ਕੌਮ ਲਈ ਕੁਝ ਕਰਨਾ ਸੀ, ਪੰਜਾਬ ਲਈ ਕੁਝ ਕਰਨਾ ਸੀ, ਦੇਸ਼ ਲਈ ਕੁਝ ਕਰਨਾ। ਇਸ ਕਰਕੇ ਚਾਹੀਦਾ ਇਹ ਹੈ ਵੀ ਇਹਨਾਂ ਨੂੰ ਨਵੀਂ ਲੀਡਰਸ਼ਿਪ ਲੈ ਕੇ ਆਓ,
ਹੂੰ
ਨਵੇਂ ਨੌਜਵਾਨਾਂ ਨੂੰ ਜਿਹੜੇ ਉਹਨਾਂ ਨੂੰ ਦੇਣ ਮੌਕਾ ਦੇਣ, ਤੇ ਸਭ ਤੋਂ ਵੱਡੀ ਮੁਹਿੰਮ ਸ਼ੁਰੂ ਕਰਨੀ ਚਾਹੀਦੀ ਇੱਕ ਇਹਨਾਂ ਨੂੰ ਪਤਿਤ ਪੁਣੇ ਦੇ ਖਿਲਾਫ, ਉਹ ਬਹੁਤ ਜ਼ਰੂਰੀ ਹੈ। ਇਸ ਕਰਕੇ akalidal, ਮੈਂ ਤੇ ਅੱਗੇ ਵੀ ਕਿਹਾ, ਦੋ ਗੱਲਾਂ ਹੋਈਆਂ ਨੇ। ਲੌਂਗੋਵਾਲ ਦੀ ਬਰਸੀ ਤੇ ਸਾਬਤ ਹੋ ਗਿਆ ਵੀ ਅਸਲੀ ਕਿਹੜਾ ਤੇ ਨਕਲੀ ਕਿਹੜਾ। ਨਕਲੀ ਤੇ ਪੰਜਾਬੀ ਪਾਰਟੀ ਬਣ ਗਈ, ਜਿਨ੍ਹਾਂ ਨੇ ਕੁਰਸੀਆਂ ਲਾਈਆਂ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ।
ਹੂੰ
ਤੇ akalidal ਦੇ ਸੰਵਿਧਾਨ 'ਚ ਲਿਖਿਆ ਵੀ ਜਿੱਥੇ ਵੀ ਇਹਨਾਂ ਦੀ ਰੈਲੀ ਹੋਊਗੀ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਣਾ ਜ਼ਰੂਰੀ ਹੈ।
ਹੂੰ
ਫਿਰ ਜਿਹੜਾ ਜਥੇਦਾਰ ਉਹਦੀ ਨੀਲੀ ਪੱਗ, ਚਿੱਟਾ ਕੁੜਤਾ ਪਜਾਮਾ, ਉੱਤੋਂ ਦੀ ਗਾਤਰਾ ਤੇ ਹੱਥ ਤਿੰਨ ਫੁੱਟੀ ਕਿਰਪਾਨ ਹੋਣੀ ਚਾਹੀਦੀ, ਉਹ ਗਿਆਨੀ ਜੀ ਕੋਲ ਹੈਗੀ।
ਬਿਲਕੁਲ।
ਅਸਲੀ ਅਕਾਲੀ ਦਲ ਜਿਹੜਾ ਸੰਵਿਧਾਨ ਦੇ ਮੁਤਾਬਕ ਸੀ, ਉਹਦੇ ਇਸ ਵੇਲੇ ਜਿਹੜੇ ਕਹਿੰਦੇ ਮਾਲਕ ਨੇ, ਉਹ ਵਿਰਾਸਤ ਬਕਾਇਦਾ ਤੌਰ ਤੇ ਗਿਆਨੀ ਜੀ ਨੂੰ ਮਿਲੀ ਹੈ।
ਹੂੰ
ਸੁਖਬੀਰ ਸਿੰਘ ਬਾਦਲ ਪੈਂਟ ਵਿੱਚ ਪਾਉਂਦੇ ਆ, ਗਾਤਰਾ ਪਤਾ ਨਹੀਂ ਹੁੰਦਾ ਕਿ ਹੁੰਦਾ ਕੋਲ ਨਾ, ਉੱਥੇ ਪ੍ਰਕਾਸ਼ ਉਹਨਾਂ ਤੇ ਪੰਜਾਬੀ ਪਾਰਟੀ ਉੱਨੀ ਸੌ ਪਚਾਨਵੇਂ ਚ ਬਣਾਤੀ ਸੀ ਉਹਨਾਂ ਨੇ।
ਹੂੰ
ਇਸ ਕਰਕੇ ਚੰਦੂਮਾਜਰਾ ਸਾਹਿਬ ਨੇ ਜੋ ਕੀਤਾ, ਉਹ ਚੰਦੂ ਸਾਹਿਬ ਸਪਸ਼ਟ ਕਰ ਰਹੇ ਵੀ ਉਹਨਾਂ ਦੀ ਕੀ ਮਜਬੂਰੀ ਬਣ ਗਈ ਸੀ ਵੀ ਉਹਨਾਂ ਨੇ ਇਹ ਗੱਲ ਕੀਤੀ ਉੱਥੇ ਸਟੇਜ ਤੇ ਖਲੋ ਕੇ, ਭਾਵੇਂ ਕਿ ਉਹ ਕਾਹਲੀ ਕਾਹਲੀ ਚ ਪ੍ਰੈਸ ਕਰਕੇ ਆਪਣੇ ਆ ਕੇ ਬਾਦਲ ਲੜੀਏ, ਲੇਕਿਨ ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਵੀ ਗੱਲ ਕੇ ਬਹਿ ਗਏ, ਮੁੜ ਕੇ ਉਹ ਵੀ ਨਹੀਂ ਕੁਸਕੇ ਉੱਥੇ।
ਹੂੰ ਬਿਲਕੁਲ। ਇਹਦੇ ਨਾਲ ਹੀ ਪੱਟੀ ਸਾਹਿਬ ਆਪਾਂ ਤਰਨ ਤਾਰਨ ਗੇੜਾ ਮਾਰ ਕੇ ਆਉਨੇ ਆ। ਤਰਨ ਤਾਰਨ ਦੇ ਵਿੱਚ ਜਿੱਥੇ ਇੱਕ ਪਾਸੇ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਹਲਕਾ ਇੰਚਾਰਜ ਬਣਾਏ ਗਏ ਆ, sukhbirbadal ਹੋਣਾ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੋਣਾ ਨੂੰ ਕੈਂਡੀਡੇਟ ਅਨਾਉਂਸ ਕੀਤਾ ਪਿਆ। ਇਸੇ ਦਰਮਿਆਨ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਦੇ ਸਿਸਟਰ ਅੰਮ੍ਰਿਤ ਕੌਰ ਜਿਹੜੇ ਆ ਉਹ ਐਲਾਨ ਕਰਦੇ ਆ ਵੀ ਮੈਂ ਆਜ਼ਾਦ ਤੌਰ ਤੇ ਚੋਣ ਲੜਨੀ ਆ ਤਰਨ ਤਾਰਨ ਦੀ ਜ਼ਿਮਨੀ ਚੋਣ। ਹੁਣ ਇੱਕ ਪਾਸੇ ਕੱਲ ਆਪਾਂ ਜਦੋਂ ਪ੍ਰੋਗਰਾਮ ਲੱਗੇ ਸੀ ਰਿਕਾਰਡ ਕਰਨ ਤੇ ਉਦੋਂ ਖਬਰ ਆਈ ਸੀ ਕਿ ਬੀਬੀ ਖਾਲੜਾ ਜਿਹੜੇ ਆ ਉਹ ਉਮੀਦਵਾਰ ਐਲਾਨ ਦਿੱਤੇ ਆ, ਉਹਨਾਂ ਨੇ ਮਨਾ ਕਰਤਾ, ਕਹਿੰਦੇ ਜੀ ਨਹੀਂ ਅਸੀਂ ਚੋਣ ਨਹੀਂ ਲੜਨੀ। ਪਰ ਬੀਬੀ ਅੰਮ੍ਰਿਤ ਕੌਰ ਜਿਹੜੇ ਸਰਬਜੀਤ ਹੋਣਾ ਦੇ ਸਿਸਟਰ ਆ, ਇਹ ਆਜ਼ਾਦ ਕਿਉਂ ਚੋਣ ਲੜਨਾ ਚਾਹੁੰਦੇ ਭੱਟੀ ਸਾਹਿਬ?
ਪਹਿਲੀ ਗੱਲ ਤੇ ਮੈਂ ਇਹ ਤੁਹਾਨੂੰ ਦੱਸ ਦਿਆਂ ਕਿ ਬੀਬੀ ਅੰਮ੍ਰਿਤ ਕੌਰ ਨੇ ਕਹਿ ਦਿੱਤਾ ਜੀ ਮੈਂ ਆਜ਼ਾਦ ਚੋਣ ਲੜੂ, ਲੜ ਲਓ। ਜਿਹੜੀ ਤੁਹਾਡੇ ਕੁਰਬਾਨ ਪਰਿਵਾਰ ਦੀ ਕੁਰਬਾਨੀ ਆ, ਤੁਸੀਂ ਉਹਨੂੰ ਛੁਟਿਆ ਕੇ ਵੇਖੋਗੇ,
ਬਿਲਕੁਲ।
ਉਹਨੂੰ ਛੁਟਿਆਉਣ ਜਾ ਰਹੇ ਹੋ ਤੁਸੀਂ। ਜੇ ਤੁਹਾਡੇ ਫਾਦਰ ਦੀ ਏਡੀ ਵੱਡੀ ਕੁਰਬਾਨੀ ਸੀ ਤੇ ਕੌਮ ਨੇ ਤੁਹਾਨੂੰ ਦੋ ਐਮਪੀ ਦੇ ਦਿੱਤੇ ਸੀ, ਬੀਬੀ ਬਿਮਲ ਕੌਰ ਖਾਲਸਾ ਤੇ ਸੁੱਚਾ ਸਿੰਘ ਮਲੋਆ ਜਿਹੜੇ ਤੁਹਾਡੇ ਦਾਦਾ ਜੀ ਸੀਗੇ, ਦੋ ਐਮਪੀ ਦਿੱਤੇ ਸੀ ਤੁਹਾਨੂੰ, ਥੰਬਸ ਆਫ ਮੈਜੋਰਟੀ ਨੇ ਜਿਤਾਏ ਸੀ। ਜੇ ਹੁਣ ਤੇ ਹੁਣ ਵੀ ਤੁਹਾਡੇ ਭਰਾ ਨੂੰ ਕਾਮਯਾਬ ਕਰਕੇ ਉਸੇ ਕੁਰਬਾਨੀ ਦਾ ਮੁੱਲ ਵਟਿਆ ਤੁਸੀਂ। ਆਜ਼ਾਦ ਉਮੀਦਵਾਰ ਲੜ ਕੇ ਤੁਸੀਂ ਕਿੰਨੀਆਂ ਕੁ ਵੋਟਾਂ ਲੈ ਲਓ, ਜਿੱਤਣਾ ਤਾਂ ਸੰਭਵ ਨਹੀਂ ਹੈਗਾ ਕਿਸੇ ਸੂਰਤ ਦੇ ਵਿੱਚ। ਲੇਕਿਨ ਬੀਬੀ ਅੰਮ੍ਰਿਤ ਕੌਰ ਨੇ ਗੱਲ ਕਹੀ ਆ ਵੀ ਜੇ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੋਂ ਕੋਈ ਚੋਣ ਲੜਦਾ ਜਾਂ ਬੀਬੀ ਖਾਲੜਾ ਜਿਹੜੀ ਆ ਉਹ ਲੜਦੀ ਆ ਤੇ ਮੈਂ ਇਹਨਾਂ ਦੀ ਸਪੋਰਟ ਕਰੂੰਗੀ, ਮੈਂ ਬਿਲਕੁਲ ਇਲੈਕਸ਼ਨ ਨਹੀਂ ਲੜੂੰਗੀ।
ਤੇ ਜੇ ਹੋਰ ਵੀ ਕੋਈ ਕੁਰਬਾਨੀ ਵਾਲਾ ਪਰਿਵਾਰ ਹੋਵੇ, ਮੈਨੂੰ ਨਹੀਂ ਉਮੀਦ ਬੀਬੀ ਅੰਮ੍ਰਿਤ ਕੌਰ ਜਿਹੜੀ ਆ ਉਹ ਚੋਣ ਲੜੇ। ਤੇ ਮੈਂ ਵੀ ਕਹਿੰਦਾ ਵਾ ਚੋਣ ਲੜੇਗੀ ਨਹੀਂ, ਸਿਰਫ ਸੁਰਖੀਆਂ ਚੋਣ ਵਾਸਤੇ ਉਹ ਦੱਸਦਾ ਵੀ ਮੈਂ ਸਰਬਜੀਤ ਦੀ ਭੈਣ ਹੈਗੀ, ਮੈਂ ਵੀ ਚੋਣ ਲੜ
ਕਿਉਂਕਿ ਇਹਨਾਂ ਇਹਨਾਂ ਦੀ ਜਿਹੜੀ ਰਾਜਨੀਤਿਕ ਤੌਰ ਤੇ ਨੇੜਤਾ ਨਾ, ਉਹ ਸ਼੍ਰੋਮਣੀ akalidal ਅੰਮ੍ਰਿਤਸਰ ਦੇ ਨਾਲ ਸੀ। ਕਈ ਤਸਵੀਰਾਂ ਇਹਨਾਂ ਦੀਆਂ ਫੇਸਬੁੱਕ ਤੇ ਹੈਗੀਆਂ ਜਿਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਨਾਲ ਦੇਖਿਆ ਗਿਆ ਇਹਨਾਂ ਨੂੰ।
ਨਹੀਂ, ਬਿਲਕੁਲ ਨਹੀਂ ਹੈਗੀ ਸੀਗੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਪਰ ਮਾਨ ਨੇ ਤੇ ਕਦਰ ਨਹੀਂ ਪਾਈ ਨਾ।
ਹਾਂ, ਜਾਂ ਤੇ ਉਹ ਟਿਕਟ ਦੇ ਦਿੰਦੇ।
ਮਾਨ ਨੇ ਮਾਨ ਨੇ ਤੇ ਤਰਨਤਾਰਨ ਤੋਂ ਜਿਹੜਾ ਸੀ ਆਪਣਾ ਉਮੀਦਵਾਰ ਵਿਦਰਾ ਕੀਤਾ ਸੀ, ਫਰੀਦਕੋਟ ਤੋਂ ਨਹੀਂ ਕੀਤਾ, ਉੱਥੇ ਬੰਦਾ ਖੜਾ ਕੀਤਾ। ਸਰਬਜੀਤ ਦੇ ਮੁਕਾਬਲੇ 'ਚ ਬੰਦਾ ਖੜਾ ਕੀਤਾ ਸੀ ਉਹਨਾਂ ਨੇ ਆਪਣਾ।
ਬਿਲਕੁਲ।
ਜੇ ਉੱਥੋਂ ਵੀ ਵਾਪਸ ਲੈ ਲੈਂਦੇ ਤੇ ਵੋਟਾਂ ਕਿੰਨੀ ਹਜ਼ਾਰ ਡੇਢ ਹਜ਼ਾਰ ਫਿਰ ਬਣਾ ਵੱਧ ਕੀ ਬਣਨਾ ਪੈਣਾ ਸੀਗਾ। ਇਹ ਨਾ ਹੋਇਦਾ ਵੀ ਮਾਨ ਸਾਹਿਬ ਨੇ ਵਾਪਸ ਲਿਆ ਬੰਦਾ ਜੀ ਆਪਣਾ ਕੁਰਬਾਨੀ ਵਾਲਾ ਬੰਦਾ ਵੇਖ ਕੇ। ਮਾਨ ਸਾਹਿਬ ਨੇ ਬੜੀਆਂ ਗਲਤੀਆਂ ਕੀਤੀਆਂ, ਗਾਂਹ ਵੀ ਗਲਤੀ ਕੀਤੀ, ਜਿਹਦਾ ਖਮਿਆਜਾ ਪਾਰਟੀ ਨੂੰ ਭੁਗਤਣਾ ਪੈ ਰਿਹਾ ਅੱਜ। ਇਸ ਕਰਕੇ ਬੀਬੀ ਅੰਮ੍ਰਿਤ ਕੌਰ ਜਿੱਥੋਂ ਤੱਕ ਮੇਰਾ ਖਿਆਲ ਉਹ ਚੋਣ ਨਹੀਂ ਲੜੇਗੀ, ਉਹ ਸਿਰਫ ਆਪਣੀ ਹੋਂਦ ਦਾ ਪ੍ਰਗਟਾਵਾ ਕੀਤਾ, ਮੈਂ ਹੈਗੀ ਆ, ਮੈਨੂੰ ਆਉਣ ਵਾਲੀ ਸਤਾਈ ਦੇ ਵਿੱਚ ਕੋਈ ਸੀਟ ਜ਼ਰੂਰ ਦੇ ਦਿਓ ਤਾਂ ਕਿ ਮੈਂ ਚੋਣ ਲੜ ਸਕਾਂ ਤੇ ਕੌਮ ਦੀ ਸੇਵਾ ਕਰ ਸਕਾਂ। ਜੀ
ਭੱਟ ਸਾਹਿਬ, ਫੇਰ ਅਗਲੀ ਖਬਰ ਵੀ ਪੰਥਕ ਖਬਰ ਹੀ ਆ। ਜਗਦੀਸ਼ ਸਿੰਘ ਝੀਂਡਾ ਜਿਹੜੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਆ ਅੱਜ ਕੱਲ੍ਹ ਮੇਰਾ ਖਿਆਲ,
ਜੀ
ਉਹ ਪ੍ਰੈਸ ਕਾਨਫਰੰਸ ਕਰਦੇ ਆ, ਕਹਿੰਦੇ ਵੀ ਜਦੋਂ ਸਾਡੇ ਹਰਿਆਣੇ ਤੋਂ ਇੱਥੇ ਦਰਸ਼ਨਾਂ ਵਾਸਤੇ ਸੰਗਤ ਆਉਂਦੀ ਆ ਤੇ ਕਹਿੰਦੇ ਵਿਤਕਰਾ ਕੀਤਾ ਜਾਂਦਾ, ਤੇ ਨਾਲੇ ਉਹ ਸੁਨੇਹਾ ਇਹ ਵੀ ਦੇ ਗਏ ਆ ਵੀ akalidal ਜਿਹੜੇ ਵੱਖੋ ਵੱਖਰੇ ਤੁਰੇ ਫਿਰਦੇ ਆ, ਦੋ ਚੁੱਲ੍ਹੇ ਜਿਹੜੇ ਬਣੇ ਆ, ਕਹਿੰਦੇ ਇਕੱਠੇ ਹੋ ਜਾਓ।
ਪਹਿਲੀ ਗੱਲ ਤੇ ਆ ਵੀ ਝੀਂਡਾ ਸਾਹਿਬ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜੋ ਤੁਸੀਂ ਕਹਿ ਰਹੇ ਹੋ ਤੁਸੀਂ ਵੀ ਠੀਕ ਹੋ, ਲੇਕਿਨ ਸਭ ਤੋਂ ਪਹਿਲਾਂ ਅਕਾਲ ਤਖਤ ਦੇ ਉੱਤੇ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਮਾਫੀ ਮੰਗੋ। ਤੁਸੀਂ ਤੋੜਨ ਦੀ ਕਿਹਨੇ ਰਵਾਇਤ ਸ਼ੁਰੂ ਕੀਤੀ ਹੈ? ਤੁਸੀਂ ਕੀਤੀ ਹੈ। ਸ਼੍ਰੋਮਣੀ ਕਮੇਟੀ ਤੋੜਨ ਦਾ ਮਾਣ ਤੁਹਾਨੂੰ ਹਾਸਲ ਆ। ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਤੁਸੀਂ ਲੱਗੇ ਹੋ ਤੇ ਆਖਰਕਾਰ ਦੋ ਹਜ਼ਾਰ ਚੌਦਾਂ ਤੁਸੀਂ ਨਵੀਂ ਕਮੇਟੀ ਆਪਣੀ ਹਰਿਆਣਾ ਕਮੇਟੀ ਬਣਾ ਲਈ। ਦੋ ਹਜ਼ਾਰ ਅਠਾਰਾਂ ਜਿਹਨੂੰ ਅਮਲੀ ਰੂਪ ਦਿੱਤਾ ਗਿਆ, ਇਹ ਐਡਹਾਕ ਕਮੇਟੀ ਬਣੀ ਰਹੀ, ਤੁਸੀਂ ਵੀ ਪ੍ਰਧਾਨ ਰਹੇ, ਭੁਪਿੰਦਰ ਸਿੰਘ ਅਸੰਧ ਵੀ ਪ੍ਰਧਾਨ ਰਹੇ, ਕਰਮਜੀਤ ਸਿੰਘ ਜਮਨਾ ਵੀ ਪ੍ਰਧਾਨ ਰਹੇ, ਬਾਬਾ ਦਾਦੂ ਵੀ ਪ੍ਰਧਾਨ ਰਹੇ, ਕਈ ਪ੍ਰਧਾਨ ਬਦਲੇ। ਹੁਣ ਚੋਣ ਹੋ ਗਈ, ਪਹਿਲਾਂ ਤੇ ਇਹ ਗੱਲ ਦੀ ਮਾਫੀ ਮੰਗੋ ਵੀ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਤੋੜਿਆ ਕਿ ਨਹੀਂ, ਇਹ ਦੱਸੋ ਪਹਿਲਾਂ। ਤੁਸੀਂ ਪੰਥਕ ਏਕਤਾ ਦੀ ਗੱਲ ਕਰਨ ਆਏ ਹੋ ਵੀ akalidal ਇੱਕ ਹੋਣਾ ਚਾਹੀਦਾ, ਤੇ ਫਿਰ ਸ਼੍ਰੋਮਣੀ ਕਮੇਟੀ ਦੀ ਗੱਲ ਤੁਸੀਂ ਬਣਾਉਣ ਦੀ ਹੈ, ਆਪਣੀ ਆਪਣੀ ਕਮੇਟੀ ਬਣਾਉਣ ਦੀ ਵੀ ਕਹਿੰਦੇ ਹੋ ਆਲ ਇੰਡੀਆ ਗੁਰਦੁਆਰਾ ਐਕਟ ਬਣਨਾ ਚਾਹੀਦਾ ਜੀ।
ਜੇ ਉਹਦੀ ਲੜਾਈ ਲੜਦੇ ਤੇ ਫਿਰ ਤੁਹਾਨੂੰ ਇਹ ਹੁੰਦਾ ਸੀ ਵੀ ਤੁਸੀਂ ਇੱਥੇ ਆਉਂਦੇ ਵੀ ਅਸੀਂ ਪੰਥਕ ਏਕਤਾ ਹੋਣੀ ਚਾਹੀਦੀ ਆ, ਤੇ ਪੰਥਕ ਏਕਤਾ ਤੇ ਇਹ ਵੀ ਚਾਹੁੰਦੀ ਹੈ ਵੀ ਤੁਸੀਂ ਆਪਣੀ ਕਮੇਟੀ ਕਰੋ ਭੰਗ ਤੇ ਸ਼੍ਰੋਮਣੀ ਕਮੇਟੀ 'ਚ ਮਰਜ ਕਰੋ, ਪਹਿਲਾਂ ਤੇ ਇਹ ਕੰਮ ਕਰੋ ਤੁਸੀਂ ਆਪਣਾ।
ਨਾਲੇ ਜਿਹੜੇ ਪੱਟੀ ਸਾਹਿਬ ਉਹ ਇਹਨਾਂ ਦੇ ਕਿਆਮਪੁਰ ਹੈਗੇ ਆ ਜਿਹੜੇ ਮੈਂਬਰ ਆ, ਜਿਨ੍ਹਾਂ ਨੇ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਆ, ਉਹਨਾਂ ਤੋਂ ਪਹਿਲਾਂ ਪਟੀਸ਼ਨ ਵਾਪਸ ਕਰਾਉਣ।
ਦੂਸਰੀ ਚੀਜ਼, ਅੱਜ ਤੁਸੀਂ ਪੰਥਕ ਏਕਤਾ ਦੀ ਗੱਲ ਕਰਨ ਆਏ ਹੋ ਵੀ akalidal ਇੱਕ ਹੋਣਾ ਚਾਹੀਦਾ, ਇਹ ਸਾਰੇ ਕੁਰਸੀਆਂ ਦੇ ਭੁੱਖੇ ਆ ਜੀ। ਤੇ ਝੀਂਡਾ ਸਾਹਿਬ ਤੁਸੀਂ ਲੜ ਕੇ ਕੁਰਸੀ ਲਈ ਆ, ਤੁਹਾਨੂੰ ਕਿਹੜੀ ਮੈਂ ਥਾਲੀ 'ਚ ਪਰੋਸੇ ਦੇ ਦਿੱਤੀ ਸੀਗੀ। ਇਸ ਕਰਕੇ ਝੀਂਡਾ ਸਾਹਿਬ ਦੀ ਜਿਹੜੀ ਗੱਲ ਇਹ ਕੋਲ ਆਪਾ ਵਿਰੋਧੀ ਗੱਲ ਕਰਦੇ, ਆਪਾ ਵਿਰੋਧੀ ਗੱਲ ਉਹਨਾਂ ਨੂੰ ਪਤਾ ਨੀ ਲੱਗਦਾ, ਜੋ ਕਹਿੰਦਾ ਉਹ ਕਹੀ ਜਾਂਦੇ, ਮੁੜ ਕੇ ਬਾਅਦ 'ਚ ਲੱਗਦਾ ਯਾਰ ਤੇ ਗਲਤ ਗੱਲ ਹੋ ਗਈ ਹੈ।
ਹੂੰ
ਦੂਸਰੀ ਚੀਜ਼, ਤੁਸੀਂ ਕਹਿੰਦੇ ਹੋ ਵੀ ਨਗਰ ਕੀਰਤਨ ਇੱਕ ਹੋਣਾ ਚਾਹੀਦਾ ਬਸ, ਜਿਹਦੀ ਅਗਵਾਈ ਜਥੇਦਾਰ ਅਕਾਲ ਤਖਤ ਤੇ ਸਰਪ੍ਰਸਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣੀ ਚਾਹੀਦੀ, ਪੰਜ ਪਿਆਰੇ ਜਿਹੜੇ ਅੱਗੇ ਹੋਣੇ ਚਾਹੀਦੇ। ਚਲੋ ਠੀਕ ਤੁਹਾਡੀ ਗੱਲ ਜੀ, ਲੇਕਿਨ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਚੰਡੀਗੜ੍ਹ 'ਚ ਕੱਲ ਮੀਟਿੰਗ ਕੀਤੀ ਹੈ, ਸਾਡੇ ਉਣੰਜਾ ਦੇ ਉਣੰਜਾ ਮੈਂਬਰ ਹਾਜ਼ਰ ਸੀ, ਅਸੀਂ ਇੱਕ ਨਗਰ ਕੀਰਤਨ ਕੱਢ ਰਹੇ। ਹੁਣ ਆਪਾ ਵਿਰੋਧੀ ਬਿਆਨ ਤੁਸੀਂ ਕਿਉਂ ਦੇ ਰਹੇ ਹੋ? ਇੱਕ ਪਾਸੇ ਨਗਰ ਕੀਰਤਨ ਕੱਢ ਰਹੇ ਹੋ, ਦੂਜੇ ਪਾਸੇ ਬਕਾਇਦਾ ਤੌਰ ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਨਗਰ ਕੀਰਤਨ ਇੱਕੋ ਹੀ ਹੋਣਾ ਚਾਹੀਦਾ। ਫਿਰ ਤੁਸੀਂ ਪਹਿਲਾਂ ਆਪਣੇ ਚੁੱਲ੍ਹਾ ਚੌਂਕਾ ਸਮੇਟੋ ਨਾ, ਤੁਸੀਂ ਆਪ ਕਿਉਂ ਪਹਿਲ ਨਹੀਂ ਕਰ ਰਹੇ ਨਗਰ ਕੀਰਤਨ ਕੱਢਣਾ ਵਾ? ਝੀਂਡਾ ਸਾਹਿਬ ਨਾ ਤੁਹਾਡੇ ਆਖਿਆ ਨਗਰ ਕੀਰਤਨ ਰੁਕਣੇ ਆ ਤੇ ਨਾ ਸ਼੍ਰੋਮਣੀ ਕਮੇਟੀ ਦੇ ਆਖਿਆ ਨਗਰ ਕੀਰਤਨ ਰੁਕਣੇ। ਸੰਗਤਾਂ ਦਾ ਉਤਸ਼ਾਹ ਹੈਗਾ, ਨਗਰ ਕੀਰਤਨ ਜਿਹੜੇ ਆ ਸ਼ਹਿਰ ਸ਼ਹਿਰ ਪਿੰਡ ਪਿੰਡ ਨਿਕਲਦੇ, ਵੱਡੇ ਪਿੰਡਾਂ 'ਚ ਵੀ ਨਿਕਲਦੇ ਨੇ। ਪਹਿਲਾਂ ਅਸੀਂ ਜਲੂਸ ਕਹਿੰਦੇ ਹੁੰਦੇ ਸੀ ਇਹਨਾਂ ਨੂੰ,
ਹੂੰ
ਫਿਰ ਨਗਰ ਕੀਰਤਨ ਬਣ ਗਏ। ਨਗਰ ਕੀਰਤਨ ਵੱਡੇ ਪਿੰਡਾਂ 'ਚ ਵੀ ਨਿਕਲਦੇ ਆ, ਸ਼ਹਿਰਾਂ 'ਚ ਵੀ ਨਿਕਲਦੇ ਆ, ਦੁਨੀਆ ਭਰ 'ਚ ਨਿਕਲਦੇ ਨੇ। ਤੁਸੀਂ ਇੱਕ ਕਿਵੇਂ ਕਰ ਲਓਗੇ ਜੀ? ਤਾਂ ਆਪੇ ਤੁਸੀਂ ਕਹੀ ਜਾਂਦੇ ਹੋ ਕਿ ਅਸੀਂ ਜਿਹੜਾ ਵਾ ਮੀਟਿੰਗ ਕਰਕੇ ਆਏ ਹਾਂ, ਅਸੀਂ ਆਪਣਾ ਕੱਢ ਰਹੇ ਹਾਂ ਜੀ, ਕੱਢੋ। ਦੂਸਰੀ ਤੀਸਰੀ ਚੀਜ਼, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਾਨੂੰ ਸ਼੍ਰੋਮਣੀ ਕਮੇਟੀ ਦੋ ਏਕੜ ਜਗ੍ਹਾ ਦੇਵੇ।
ਹੂੰ
ਆਪ ਨੰਗ ਬਾਪ ਨੰਗ, ਨੰਗ ਸਾਡੇ ਨਾਨਕੇ ਤੇ ਨੰਗ ਨੰਗ ਇਕੱਠੇ ਹੋਏ ਤੇ ਖੇਡ ਆਈ ਜਾਣ। ਉਹ ਤੁਹਾਨੂੰ ਸ਼੍ਰੋਮਣੀ ਕਮੇਟੀ ਵਾਲੇ ਕਮਰਾ ਤਾਂ ਰਹਿਣ ਦਿੰਦੇ ਨਹੀਂ ਤੇ ਤੁਸੀਂ ਦੋ ਏਕੜ ਜ਼ਮੀਨ ਮੰਗੀ ਜਾਂਦੇ ਉਹਨਾਂ ਕੋਲ।
ਪਰਮਜੀਤ ਸਰਨੇ ਹੋਰਾਂ ਗਲਤੀ ਕੀਤੀ ਵੀ ਦਰਬਾਰ ਸਾਹਿਬ ਤੋਂ ਪੰਜ ਕਿਲੋਮੀਟਰ ਜਾ ਕੇ ਸਰਾਂ ਬਣਾਈ, ਉੱਥੇ ਵਿਆਹ ਸ਼ਾਦੀਆਂ ਤੇ ਹੁੰਦੇ ਆ, ਸ਼ਗਨ ਤੇ ਲੱਗ ਜਾਂਦੇ ਆ, ਲੇਕਿਨ ਸੰਗਤ ਨਹੀਂ ਉੱਥੇ ਹੁੰਦੀ, ਸੰਗਤ ਬਹੁਤ ਘੱਟ ਹੁੰਦੀ ਹੈ। ਦਿੱਲੀ ਦੀ ਸੰਗਤ ਆਉਂਦੀ, ਸ਼ੱਕ ਵਾਲੀ ਗੱਲ ਨਹੀਂ, ਲੇਕਿਨ ਉਹਨਾਂ ਦੀ ਵੀ ਕੋਸ਼ਿਸ਼ ਹੁੰਦੀ ਦਰਬਾਰ ਸਾਹਿਬ ਦੀਆਂ ਨੇੜਲੀਆਂ ਸਰਾਵਾਂ ਤੋਂ ਜਗ੍ਹਾ ਮਿਲੇ, ਤੇ ਇਹਨਾਂ ਨੇ ਕਿਉਂ ਗਲਤੀ ਕੀਤੀ? ਇੱਥੇ ਸਰਾਂ ਲਾਗੇ ਬਣਾਉਂਦੇ, ਇੱਕ ਇੱਕ ਕਿਲੋਮੀਟਰ ਤੇ ਹੁੰਦੀ, ਬਾਬਾ ਸ਼ਹੀਦਾਂ ਦੇ ਗੁਰਦੁਆਰੇ ਕੋਈ ਬਣਾ ਦਿੰਦੇ, ਜਗ੍ਹਾ ਲੈਂਦੇ ਬਣਾ ਦਿੰਦੇ ਉੱਥੇ। ਇਹਨਾਂ ਜਾ ਕੇ ਲਾਰੈਂਸ ਰੋਡ ਤੇ ਬਣਾਈ ਜਾ ਕੇ ਸ਼ਾਸਤਰੀ ਨਗਰ। ਹੁਣ ਇਹਨਾਂ ਦੀ ਖਾਹਿਸ਼ ਆ ਵੀ ਅਸੀਂ ਇੱਕ ਹਰਿਆਣਾ ਨਿਵਾਸ ਬਣਾਈਏ ਇੱਥੇ, ਤੇ ਸਾਨੂੰ ਸ਼੍ਰੋਮਣੀ ਕਮੇਟੀ ਜਗ੍ਹਾ ਦੇਵੇ।
ਹੂੰ
ਤੁਹਾਨੂੰ ਸ਼੍ਰੋਮਣੀ ਕਮੇਟੀ ਕਦੀ ਜਗ੍ਹਾ ਨਹੀਂ ਦੇਵੇਗੀ, ਇਹ ਗੱਲ ਨੋਟ ਕਰ ਲਓ। ਹਰਿਆਣਾ ਕਮੇਟੀ ਨੂੰ ਬਕਾਇਦਾ ਤੌਰ ਤੇ ਆਪਣੇ ਫੰਡਾਂ ਚੋਂ ਪੈਸੇ ਖਰਚ ਕਰਕੇ ਜਗ੍ਹਾ ਖਰੀਦਣੀ ਪਏਗੀ, ਜਗ੍ਹਾ ਮਿਲ ਜੇਗੀ, ਅੱਧਾ ਕਿਲੋਮੀਟਰ ਦੂਰ ਮਿਲ ਜੇ, ਪੌਣਾ ਕਿਲੋਮੀਟਰ ਲਾਗੇ ਜਗ੍ਹਾ ਬੜੀ ਮਿਲ ਜੇਗੀ, ਖਾਲੀ ਪਈ ਜਗ੍ਹਾ ਹੈਗੀ ਬੜੀਆਂ, ਤੁਸੀਂ ਲੈਣ ਵਾਲੇ ਬਣੋ। ਅਗਲੀ ਗੱਲ, ਆਪ ਹੀ ਤੁਸੀਂ ਕਹਿੰਦੇ ਹੋ ਵੀ ਮੈਂ ਪ੍ਰਧਾਨ ਹਾਂ ਹਰਿਆਣਾ ਕਮੇਟੀ ਦਾ, ਤੇ ਮੈਨੂੰ ਵੀ ਕਹਿੰਦਾ ਕਮਰਾ ਹੈ ਨਹੀਂ। ਜਦੋਂ ਮੈਂ ਮੀਡੀਆ ਨਾਲ ਗੱਲ ਕੀਤੀ ਤੇ ਫਿਰ ਮੈਨੂੰ ਵੀ ਕਮਰਾ ਦਿੱਤਾ, ਮੇਰੇ ਗਨਮੈਨ ਨੂੰ ਕਮਰਾ ਦਿੱਤਾ। ਪਹਿਲੀ ਗੱਲ ਤੇ ਪ੍ਰਧਾਨ ਦੀ ਤੁਸੀਂ ਇਹ ਗੱਲ ਮਾੜੀ ਮਾੜੀ ਕਿ ਤੁਹਾਨੂੰ ਗਨਮੈਨ ਦੀ ਕੀ ਲੋੜ ਪੈ ਗਈ, ਦੱਸਿਓ ਮੈਨੂੰ। ਤੁਸੀਂ ਪ੍ਰਧਾਨ ਹੋ, ਤੁਸੀਂ ਵੱਧ ਤੋਂ ਵੱਧ ਦੋ ਸੇਵਾਦਾਰ ਆਪਣੇ ਨਾਲ ਰੱਖ ਲਓ, ਪ੍ਰਧਾਨ ਦੀ ਕੀ ਗਨਮੈਨਾਂ ਦੀ ਕੀ ਲੋੜ ਪੈ ਗਈ? ਤਾਂ ਇਹਦਾ ਮਤਲਬ ਮੈਂ ਫਿਰ ਕਹਿੰਦਾ ਹੁੰਦਾ ਸੰਗੀਨਾ ਸੰਗੀਨਾ ਦੀ ਛਾਂ ਹੇਠ ਜਿਹੜੀ ਹੈ ਲੁੱਟਮਾਰ ਤੇ ਕੀਤੀ ਜਾ ਸਕਦੀ ਹੈ, ਲੇਕਿਨ ਬਕਾਇਦਾ ਤੌਰ ਤੇ ਇੱਥੇ ਧਰਮ ਪ੍ਰਚਾਰ ਨਹੀਂ ਹੋ ਸਕਦਾ। ਤਿੰਨ ਗੱਲਾਂ ਕੀਤੀਆਂ, ਤਿੰਨਾਂ ਤੁਹਾਡੀਆਂ ਆਪਾ ਵਿਰੋਧੀ ਨੇ। ਪਹਿਲੀ ਗੱਲ ਤੁਸੀਂ ਏਕਤਾ ਦੀ ਗੱਲ ਕੀਤੀ ਤੇ ਏਕਤਾ ਤੋੜੀ ਕਿਹਨੇ ਆ? ਤੁਸੀਂ ਤੋੜੀ ਹਰਿਆਣਾ ਕਮੇਟੀ ਬਣਾ ਕੇ। ਦੂਜੀ ਗੱਲ ਨਗਰ ਕੀਰਤਨ ਦੀ ਗੱਲ ਕੀਤੀ ਆ, ਤੁਸੀਂ ਕਹਿੰਦੇ ਇੱਕ ਨਗਰ ਕੀਰਤਨ ਆ, ਦੂਜੇ ਪਾਸੇ ਤੁਸੀਂ ਕਹਿੰਦੇ ਅਸੀਂ ਨਗਰ ਕੀਰਤਨ ਕੱਢਣ ਦੀ ਮੀਟਿੰਗ ਕਰਕੇ ਆਏ ਹਾਂ, ਵੱਖਰਾ ਨਗਰ ਕੀਰਤਨ ਕੱਢ ਰਹੇ ਹਾਂ। ਤੀਸਰਾ, ਤੁਸੀਂ ਸ਼੍ਰੋਮਣੀ ਕਮੇਟੀ ਕੋਲ ਦੋ ਏਕੜ ਜਗ੍ਹਾ ਮੰਗਦੇ ਹੋ, ਕਿੱਥੋਂ ਦੇ ਦੇਣਗੇ ਜਗ੍ਹਾ? ਤੁਹਾਨੂੰ ਕਮਰਾ ਦਿੰਦੇ ਨਹੀਂ ਉਹ। ਇਸ ਕਰਕੇ ਤੁਹਾਨੂੰ ਆਪਣੇ ਪ੍ਰਬੰਧ ਕਰਨੇ ਪੈਣਗੇ। ਤੇ ਜੇ ਤੁਸੀਂ ਏਕਤਾ ਦੀ ਗੱਲ ਕੀਤੀ ਹੈ ਤੇ ਏਕਤਾ ਦੀ ਗੱਲ ਕਰਨ ਤੋਂ ਪਹਿਲਾਂ ਜਥੇਦਾਰ ਇੱਥੇ ਹੁੰਦਾ ਨੂੰ ਚਾਹੀਦਾ ਸੀ ਕਹਿਣਾ ਜਾਓ ਪਹਿਲਾਂ ਜਾ ਕੇ ਅਕਾਲ ਤਖਤ ਤੇ ਮਾਫ਼ੀ ਮੰਗ ਕੇ ਆਓ,
ਹੂੰ
ਫਿਰ ਏਕਤਾ ਦੀ ਗੱਲ ਕਰਾਂਗੇ ਆਪਾਂ। ਚੰਗੀ ਗੱਲ ਸੀ ਤੁਸੀਂ Gurdwara act, all India Gurdwara act ਦੀ ਮੰਗ ਕਰਕੇ ਸਾਰਿਆਂ ਨੂੰ ਹੈਰਾਨ ਪਰੇਸ਼ਾਨ ਕਰ ਦਿੰਦੇ ਵੀ ਚਾਹੁੰਦੇ ਕੀ ਨੇ, ਤੁਸੀਂ ਤਾਂ ਮੰਗੀ ਹਰਿਆਣਾ ਕਮੇਟੀ। ਇਸ ਕਰਕੇ ਝੀਂਡਾ ਸਾਹਿਬ ਦੇ ਆਪਾ ਵਿਰੋਧੀ ਬਿਆਨ ਜਿਹੜੇ ਹੁੰਦੇ ਨਾ, ਉਹ ਦੂਜਿਆਂ ਨੂੰ ਕਹਿੰਦੇ ਇਹ ਗਲਤ ਹੈ, ਗਲਤ, ਮੈਂ ਸਹੀ, ਤੇ ਜਦੋਂ ਆਪਣੀ ਵੀ ਸੁੱਟਣ ਮੇਰੇ ਤੇ ਕਹਿੰਦੇ ਸਭ ਕੁਝ ਵਿਗੜਿਆ ਪਿਆ ਥੱਲੇ ਤੇ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।